ਵਿਚ ਅੱਜ ਸਾਨੂੰ ਸਫਲਤਾ ਹਾਸਲ ਹੋਈ ਹੈ ਜਿਹੜੀ ਕੱਲ ਸਾਮੀ ਡਰੋਨ ਐਕਟੀਵਿਟੀ ਧਰਮਾ ਏਰੀਆ ਦੇ ਵਿੱਚੋਂ ਹੋਈ ਸੀ ਉਹ ਡਰੋਨ ਅਸੀਂ ਰਿਕਵਰ ਕਰ ਲਿਆ ਇਹ ਜਿਹੜੀ ਸਾਂਝੀ ਸਰਚ ਆਪਰੇਸ਼ਨ ਪੰਜਾਬ ਪੁਲਿਸ ਤੇ ਬੀਐਸਐਫ ਦੁਰਾਨੀ ਹੋ ਸਕਿਆ ਸਾਡੀ ਸਰਚ ਆਪਰੇਸ਼ਨ ਆ ਉਹ ਜਾਰੀ ਹੈ ਤਾਂ ਕਿ ਜਿਹੜੀ ਇਸ ਡਰੋਨ ਰਾਹੀਂ ਆਈ ਕੋਈ ਹੀਰੋਨ ਨੂੰ ਰਿਕਵਰ ਕੀਤਾ ਜਾ ਸਕੇ ਸੋ ਅੱਜ ਵੀ ਸਾਨੂੰ ਜਿਹੜੀ ਸਫਲਤਾ ਹਾਸਲ ਹੋਈ ਹੈ ਤੇ ਜਿਹੜੀ ਸਰਚ ਆਪਰੇਸ਼ਨ ਅੱਜ ਚੱਲ ਰਹੀ ਹੈ ਇਸ ਸਤਾਂ ਲਗਾਤਾਰ ਕੋਸ਼ਿਸ਼ਾਂ ਕਰਦਾ ਆ ਰਿਹਾ ਕਿ ਡਰੋਨ ਰਾਈ ਜਿਹੜੀ ਅੱਜ ਦੀ ਲੇਟੈਸਟ ਇਹਨਾਂ ਦੀ ਚੱਲੀ ਕੈਟਾਗਰੀਆ ਡਰੋਨ ਰਾਈ ਇਹ ਹੈਰਨ ਜਿਹੜੀ ਆ ਸਾਡੇ ਪੰਜਾਬ ਸੂਬੇ ਤੇ ਸਰਹੱਦੀ ਇਲਾਕੇ ਦੇ ਵਿੱਚ ਭੇਜਦਾ ਆ ਰਿਹਾ ਬੀਐਸਐਫ ਤੇ ਪੰਜਾਬ ਪੁਲਿਸ ਲਗਾਤਾਰ ਇਸ ਮੁਹਿੰਮ ਦੇ ਵਿੱਚ ਲੱਗੀ ਹੋਈ ਆ ਕਿ ਅਸੀਂ ਜਿਹੜੇ ਸਮੱਗਲਰਾਂ ਦੇ ਗੈਰ ਕਾਨੂੰਨੀ ਇਰਾਦੇ ਆ ਉਹਨਾਂ ਨੂੰ ਸਫਲ ਕਰ ਸਕੀਏ ਇਸੇ ਸੰਦਰਭ ਦੇ ਵਿੱਚ ਅੱਜ ਸਾਨੂੰ ਸਫਲਤਾ ਹਾਸਲ ਹੋਈ ਆ ਜਿਹੜੀ ਕੱਲ ਸਾਮੀ ਡਰੋਨ ਐਕਟੀਵਿਟੀ ਧਰਮਾ ਏਰੀਆ ਦੇ ਵਿੱਚੋਂ ਹੋਈ ਸੀ ਉਹ ਡਰੋਨ ਅਸੀਂ ਰਿਕਵਰ ਕਰ ਲਿਆ ਇਹ ਜਿਹੜੀ ਸਾਂਝੀ ਸਰਚ ਆਪਰੇਸ਼ਨ ਪੰਜਾਬ ਪੁਲਿਸ ਤੇ ਬੀਐਸਐਫ ਦੁਰਾਨੀ ਹੋ ਸਕਿਆ ਤੇ ਹਜੇ ਵੀ ਜਿਹੜੀ ਸਾਡੀ ਸਰਚ ਆਪਰੇਸ਼ਨ ਆ ਉਹ ਜਾਰੀ ਹੈ ਤਾਂ ਕਿ ਜਿਹੜੀ ਇਸ ਡਰੋਨ ਰਾਹੀਂ ਆਈ ਕੋਈ ਹੀਰੋਨ ਉਹਨੂੰ ਰਿਕਵਰ ਕੀਤਾ ਜਾ ਸਕੇ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਸਾਡੀ ਸਤਰਕਤਾ ਕਾਰਨ ਜਿਹੜੀ ਆ ਲਾਸਟイヤー ਦੇ ਵਿੱਚ ਅਸੀਂ 36 ਦੇ ਕਰੀਬ ਡੋਨ ਰਿਕਵਰ ਕੀਤੇ ਆ ਤੇ 65 ਕਿਲੋ ਦੇ ਕਰੀਬ ਅਸੀਂ ਹਰਨ ਰਿਕਵਰ ਕਰਕੇ 25 ਤੋਂ 30 ਬੰਦੇ ਜਿਹੜੇ ਨੇ ਇਸ ਗਤੀਵਿਧੀਆਂ ਦੇ ਵਿੱਚ ਸ਼ਾਮਲ ਨੇ ਉਹਨਾਂ ਨੂੰ ਅਸੀਂ ਜੇਲ੍ਹ ਦੇ ਵਿੱਚ ਭੇਜ ਚੁੱਕੇ ਆ ਸੋ ਸਾਡੀ ਮੋਹਮ ਜਿੱਥੇ ਪੰਜਾਬ ਪੁਲਿਸ ਦੀ ਮੋਹਮ ਆ ਅਸੀਂ ਲਗਾਤਾਰ ਸਮਗਨਰਾਂ ਦੇ ਖਿਲਾਫ ਜਿਹੜੀ ਆ ਉਹ ਕਾਰਵਾਈ ਕਰ ਰਹੇ ਆ ਅਸੀਂ ਜਿਹੜੇ ਇਸ ਗਤੀਵਿਧੀਆਂ ਦੇ ਵਿੱਚ ਸ਼ਾਮਲ ਵਿਅਕਤੀ ਸੀ ਉਹਨਾਂ ਨੂੰ ਜਿਹੜੇ 17 ਦੇ ਕਰੀਬ ਵਿਅਕਤੀ ਸੀ ਉਹਨਾਂ ਨੂੰ ਫੜ ਕੇ ਜਿੱਥੇ ਉਹਨਾਂ ਨੂੰ ਜੇਲ੍ਹ ਚ ਭੇਜਿਆ ਉਥੇ 110 ਦੇ ਤਹਿਤ ਉਹਨਾਂ ਨੂੰ 1 ਸਾਲ ਵਾਸਤੇ ਪਾਬੰਦ ਵੀ ਕਰਾਇਆ ਤਾਂ ਕਿ ਇਹ ਗਤੀਵਿਧੀਆਂ ਨੂੰ ਘਟਾਇਆ ਜਾ ਸਕੇ ਸੋ ਅੱਜ ਵੀ ਸਾਨੂੰ ਜਿਹੜੀ ਸਫਲਤਾ ਹਾਸਲ ਹੋਈ ਹੈ ਤੇ ਜਿਹੜੀ ਸਰਚ ਆਪਰੇਸ਼ਨ ਅੱਜ ਚੱਲ ਰਿਹਾ ਹੈ ਇਹ ਸਰ ਕਿਸੇ ਨੇ ਇਨਫੋਰਮੇਸ਼ਨ ਦਿੱਤੀ ਸੀ ਇਸ ਦੇ ਬਾਰੇ ਅੱਜ ਬਿਲਕੁਲ ਬਿਲਕੁਲ ਜੀ ਜਿਨ੍ਹਾਂ ਦੀ ਪੈੜੀ ਦੇ ਵਿੱਚੋਂ ਮਿਲੀ ਆ ਭਗਵਾਨ ਸਿੰਘ ਇਹਨਾਂ ਦੇ ਬੇਟੇ ਨੇ ਜਿਹੜੀ ਬਜ਼ਰੀਆ ਫੋਨ ਮੈਨੂੰ ਜਿਹੜੀ ਇਨਫੋਰਮੇਸ਼ਨ ਦਿੱਤੀ ਸੀ ਉਹਨਾਂ ਪਹਿਲਾਂ ਇੱਕ ਪੱਤਰਕਾਰ ਨੇ ਜਿਹੜੇ ਡਾਲਤੋਂ ਉਹਨਾਂ ਨੂੰ ਫੋਨ ਕੀਤਾ ਸੀ ਉਹਨਾਂ ਦੇ ਕਹਿਣ ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਹੈ ਅਸੀਂ ਆਪਸ ਦੇ ਵਿੱਚ ਸਾਂਝੀ ਜਿਹੜੀ ਸਰਚ ਆਪਰੇਸ਼ਨ ਸਾਡੀ ਆਲਰੇਡੀ ਚੱਲਣ ਰਹੀ ਸੀ ਉਸੇ ਤੋਂ ਸਾਨੂੰ ਦਿਸ਼ਾ ਨਿਰਦੇਸ਼ ਮਿਲਣ ਤੇ ਅੱਜ ਜਿਹੜੀ ਡਰੋਨ ਦੀ ਰਿਕਵਰੀ ਹੋਈ ਸਾਰੇ ਦੱਸਣ ਵਾਲਿਆਂ ਨੂੰ ਕੋਈ ਨਾਮ ਵੀ ਦਿੱਤਾ ਜਾਊਗਾ ਜੀ ਬਿਲਕੁਲ ਜੀ ਮੈਂ ਇੱਥੇ ਦੱਸਣਾ ਵੀ ਚਾਹੁੰਦਾ ਹਾਂ ਹੁਣੇ ਹੀ ਇੱਕ ਫੰਕਸ਼ਨ ਹੋ ਕੇ ਆਟਾ ਕਿਉਂਕਿ ਇਹਦੇ ਵਿੱਚ ਨਾਂ ਗੁਪਤ ਰੱਖੇ ਜਾਂਦੇ ਨੇ 5 ਲੱਖ ਰੁਪਇਆ ਇਨਾਮ ਜਿਹੜਾ ਵਾ ਉਹ 10 ਬੰਦਿਆਂ ਦੇ ਵਿੱਚ ਡਿਸਟ੍ਰੀਬਿਊਟ ਕੀਤਾ ਮਾਨਯੋਗ ਐਸਐਸਪੀ ਸਾਹਿਬ ਨੇ ਮੇਰੇ ਦਫਤਰ ਭਿੱਖੀਵਿੰਡ ਦੇ ਵਿੱਚ 5 ਲੱਖ ਰੁਪਏ ਇਨਾਮ ਜਿਹੜੇ ਜਿਹੜੇ ਬਾਕੀ ਸਾਨੂੰ ਇਨਫਰਮੇਸ਼ਨ ਦਿੰਦੇ ਆ ਉਹਨਾਂ ਨੂੰ ਦਿੱਤਾ ਹੈ ਤੇ ਪਾਈਪਲਾਈਨ ਦੇ ਵਿੱਚ ਨੇ ਕਈ ਵਿਅਕਤੀ ਹੈਗੇ ਨੇ ਜਿਨ੍ਹਾਂ ਦੇ ਅਜੇ ਇਨਾਮ ਮਿਲਣ ਵਾਲੇ ਬਾਕੀ ਆ ਇਹਦੇ ਇਸ ਪਰਿਵਾਰ ਦਾ ਨਾਮ ਵੀ ਉਸ ਖਾਤੇ ਦੇ ਵਿੱਚ ਲਾਇਆ ਜਾਊਗਾ ਜਦੋਂ ਅਪਰੂਵ ਹੋ ਕੇ ਆਉਂਦਾ ਤੇ ਉਹਨਾਂ ਨੂੰ ਨਗਦ ਇਨਾਮ ਦਿੱਤਾ ਜਾਊਗਾ